ਅੱਜ ਦਿਨ ਅਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਗੋਲੀਆਂ ਚੱਲਣ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਮੁਰ ਤੋਂ ਜੰਡਿਆਲਾ ਗੁਰੂ ਦੇ ਵਿੱਚ ਗੋਲੀਆਂ ਚੱਲੀਆਂ ਦੱਸਿਆ ਜਾ ਰਿਹਾ ਕਿ ਫਿਰੋਤੀ ਮੰਗਣ ਦਾ ਮਾਮਲਾ ਸਾਹਮਣੇ ਹੈ ਜਿਸ ਦੇ ਚੱਲਦੇ ਫੋਨ ਕਾਲ ਦੇ ਉੱਤੇ ਧਮਕੀਆਂ ਵੀ ਦਿੱਤੀਆਂ ਜਾ ਰਹੀ ਸੀ ਤੇ ਧਮਕੀਆਂ ਦੇ ਕੇ ਫਿਰੋਤੀ ਦੀ ਮੰਗ ਉਹ ਕੀਤੀ ਜਾ ਰਹੀ ਸੀ ਜਿਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਗਈ ਸੀ ਤਾਂ ਦੇਖਿਆ ਜਾ ਸਕਦਾ ਕਿ ਇਸ ਤਰੀਕੇ ਦੇ ਨਾਲ ਜਿਹੜੇ ਕੀ ਹਾਲਾਤ ਖਰਾਬ ਹੁੰਦੇ ਨਜ਼ਰ ਆ ਰਹੇ ਨੇ ਜੰਡਿਆਲਾ ਗੁਰੂ ਦੇ ਵਿੱਚ ਪਹਿਲਾਂ ਵੀ ਕਾਉਂਸਲਰ ਦੇ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਮੁਰਦੋਂ ਝੰਡੇਆਲਾ ਗੁਰੂ ਦੇ ਵਿੱਚ ਗੋਲੀਆਂ ਦੇ ਨਾਲ ਦਹਿਸ਼ਤ ਪੈਦਾ ਹੋ ਗਈ ਹੈ ਆਓ ਸੁਣਦੇ ਹਾਂ ਇਸ ਮਾਮਲੇ ਲੈ ਕੇ ਝੰਡੇਆਲਾ ਗੁਰੂ ਦੇ ਲੋਕਾਂ ਦਾ ਕੀ ਕਹਿਣਾ ਗੱਲ ਇਹ ਸੇ ਵਿਚਾਰਾ ਕਰੀਬਾਂ ਨੂੰ ਸ਼ਬਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ ਤੇ ਵੇਖੋ ਗੱਲ ਤੇ ਮਾੜੀ ਹੈ ਦੇਨ ਦੀ ਵੀ ਕਿ ਉਹ ਕਹਿੰਦਾ ਕੁੱਤੇ ਜਿਨਾ ਕਦਰ ਨਹੀਂ ਆ ਤੇ ਵੇਖੋ ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਸ਼ਬਦ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵਿਚਾਰਾ ਜਦ ਮਿਹਨਤ ਕਰਦੇ ਤੇ ਕਰਿਆਨੀ ਵਾਲੇ ਵੀ ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਦੋ ਮਗੇ ਜਰਾ ਵੜਾਉਂਦੇ ਆ ਜਾਂ ਕਿ ਕਿਦਾਂ ਜੀ ਬੰਦੇ ਨੇ ਹਸਪਤਾਲ ਲੈ ਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚੱਲ ਕੇ ਮੈਂ ਕਿ ਸਮਝਿਆ ਵੀ ਪਟਾਕੇ ਚਲਾਉਂਦੇ ਆ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ ਕਿੰਨੇ ਜਣੇ ਸੀਗੇ ਉਹ ਕੋਈ ਦੋ ਤਿੰਨ ਜਣੇ ਸੀ ਇਧਰ ਨਹਿਰਾਂ ਨੂੰ ਚਲੇ ਗਏ ਇਧਰ ਸ਼ਹਿਰ ਵੱਲ ਆਏ ਆ ਨਹੀਂ ਪਿੱਛੋ ਵੇਖੇ ਆ ਪਿੱਛੋ ਆ ਮੋਟਰਸਾਈਕਲ ਮੋਟਰਸਾਈਕਲ ਨੰਬਰ ਪਲੇਟ ਵੀ ਆਣੀ ਆ ਕੀ ਮੰਗ ਕਰਤਾ ਨੂੰ ਮੰਗ ਕਰਨ ਨੂੰ ਸਾਫ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਅਠੀ ਜਨੇ ਜਿਹਨਾਂ ਨੇ ਆਏ ਜੀ ਬੰਦਾ ਮਾਰ ਦਿੰਦੇ ਆ ਅੱਠ ਦਾਣੇ ਨੂੰ ਪੇਕਦਾ ਭੋਗ ਵੀ ਨਹੀਂ ਮੇਰੇ ਦੂਜਾ ਮਾਰ ਦਿੰਦੇ ਆ ਅਨਸਾਬ ਇਹ ਕਹਦੇ ਵੀ ਲੋਕਾਂ ਦੀ ਭਲਾ ਹਣਾ ਚਾਹੀਦਾ ਵਾ ਗੱਲ ਇਹੀ ਆਈ ਮੈਂ ਤੇ ਇਥੇ ਆਪਣਾ ਕੰਮ ਕਰਦਾ ਪਿਆ ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਲ ਤੇ ਉੱਥੋਂ ਤਿੰਨ ਜਨੇ ਆਏ ਆ ਸਪਲੈਂਡਰ ਮੋਟਰਸਲ ਤੇ ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਤੇ ਲੱਗਿਆ ਹੀ ਆ ਤੇ ਹੁਣ ਐਡਮਿਟ ਕਰਵਾਇਆ ਵੇਖੋ ਕਿੱਥੇ ਕਰਵਾਇਆ ਬੰਦਾ ਉੱਥੇ ਨਿਰਮਲ ਉਹਨਾਂ ਆਇਆ ਹੋਏ ਸਾਬਣ ਕੀ ਕੀ ਨਾਮ ਸੀ ਉਹਨਾਂ ਦਾ ਪਤਾ ਨਹੀਂ ਜੀ ਆਪਾਂ ਨੇ ਨਹੀਂ ਜਿਹੜੇ ਜਿਹਦੇ ਗੋਲੀ ਵੱਜੀ ਪਤਾ ਨਹੀਂ ਧੰਨਵਾਦ ਜੀ ਉਹ ਪਹਿਲੀ ਵਾਰ ਹੀ ਆਇਆ ਹੋਇਆ ਹੈ ਆਪਣੇ ਤੇ ਕਿੰਨੇ ਵਜੇ ਦੀ ਗੱਲ ਲੱਗੀ ਹੈ 11:50 55 ਮਿੰਟ ਦੀ ਤੇ ਕਿੰਨੇ ਜਣੇ ਆਏ ਨੇ ਤਿੰਨ ਜਨੇ ਆਗੇ ਆਤੀ ਆਏ ਮੋਟਰਸਾਈਕਲ ਤੇ ਹਾਂਜੀ ਮੋਟਰਸਾਈਕਲ ਹਾਂਜੀ ਮੂੰਹ ਬੰਨੇ ਹੋਏ ਕਿ ਸਾਈਡ ਤੋਂ ਆਏ ਕਿ ਸਾਈਡ ਦੇ ਇਧਰਲੀ ਸਾਈਡ ਤੋਂ ਆਏ ਤੇ ਇਧਰ ਸਿੱਧਾ ਆਪਣਾ ਨਹਿਰ ਰੋਡ ਚਲੇ ਜਾਏਗਾ ਨਹਿਰ ਰੋਡ ਪਾਸੇ ਕੋਈ ਹਾਂਜੀ ਬਿਆ ਮੇਨਜਨ ਵਾਲੇ ਤੋਂ ਨਹੀਂ ਆਏ ਹਾਂਜੀ ਮੇਨਜਨ ਵਾਲੇ ਤੋਂ ਕੀ ਕਾਰਨ ਗੋਲ ਜਲੇ ਸਟ੍ਰੈਟ ਦੀ ਗੋਲਾ ਆਉਂਦੀ ਪਈ ਸਾਨੂੰ 15-20 ਦਿਨ ਤੋਂ ਤੁਸੀਂ ਕੰਪਲੀਟ ਕੀਤੀ ਹਾਂਜੀ ਕੰਪਲੀਟ ਕੀਤੀ ਹੋਈ ਹੈ ਸਾਰੀ ਕੀ ਫਿਰ ਕਾਰਵਾਈ ਕੀਤੀ ਪੁਲਿਸ ਵਾਲੇ ਵੇਖੋ ਜੀ ਤੁਹਾਡੇ ਸਾਹਮਣੇ ਹੀ ਜੋ ਕਰਦੇ ਪਏ ਕਿੰਨੀਆਂ ਗੋਲੀਆਂ ਚਲਾਈ ਜਾਂਦਾ ਦੋ ਤੋਂ ਤਿੰਨ ਫਾਇਰ ਹੋਇਆ ਜੀ ਮੂੰਹ ਵੱਧੇ ਹਾਂਜੀ ਮੂੰਹ ਵੱਧੇ ਹੋਏ ਹਾਂਜੀ ਸਰਦਾਰ ਸਿੰਘ ਪਤਾ ਕੁਝ ਨਹੀਂ ਜੀ ਹਜੇ ਕੁਝ ਨਹੀਂ ਪਤਾ ਲੱਗਾ ਨਾ ਹੀ ਸਰਕਾਰ ਇਹ ਵੀ ਐਸਐਚਓ ਸਾਹਿਬ ਨੇ ਇਹ ਵੀ ਕਿਹਾ ਵੀ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ ਭਾਵੇਂ ਇੱਕ ਹੀ ਦਿੱਤਾ ਜਾਵੇ ਪਰ ਉਹਨਾਂ ਵਾਲੇ ਤੇ ਲੋਕ ਕੋਈ ਨਹੀਂ ਦਿੱਤਾ ਗਿਆ ਬਾਕੀ ਪੀਸੀਆਰ ਵਾਲੇ ਹੁੰਦੇ ਹੀ ਉਹ ਪਰ 5-10 ਮਿੰਟ ਆ ਕੇ ਚਲੇ ਜਾਂਦੇ ਉਹਨਾਂ ਨਾਲ ਸਾਡਾ ਕੀ ਬੰਦ ਤੁਹਾਨੂੰ ਕੰਪਲੀਟ ਦਿੱਤ ਤੁਨ ਕਿੰਨੇ ਦਿਨ ਪੁਲਿਸ ਨੂੰ 15-20 ਦਿਨ ਹੋ ਗਏ ਆ ਤੇ ਤੁਹਾਨੂੰ ਪੁਲਿਸ ਜਿਹੜੀ ਅਪਲਾਈ ਨਹੀਂ ਕੀਤੀ ਨਾ ਸਕਿਉਰਟੀ ਨੂੰ ਲੈ ਕੇ ਮੈਂ ਸਕਿਉਰਟੀ ਅਸੀਂ ਆਪਣਾ ਗਾਰਡ ਰੱਖਿਆ ਹੈ ਇੱਕ ਉਹ ਕੀ ਕੰਮ ਕਰਦੇ ਮੰਗ ਇਹ ਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਾਲੇ ਇਹਨਾਂ ਨੂੰ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਤੇ ਸਕਿਉਰਟੀ ਦਿੱਤੀ ਜਾਵੇ ਹਾਂ ਜੀ ਥ੍ਰੈਡ ਉਹਨਾਂ ਨੇ 50 ਲੱਖ ਦੇ ਮੰਗੇ ਅਤੇ ਇਸ ਮਾਣੂ ਦੇ ਤੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ ਆਓ ਸੁਣਦੇ ਹਾਂ ਇਹ ਸਰਲੀ ਕਰਿਆਨਾ ਸਟੋਰ ਆ ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇੜੀ ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਮਰੋੜੀਆਂ ਹੋਈਆਂ ਵਾਂ ਤੇ ਉਹ ਉਹਨਾਂ ਨੇ ਦੋ ਫਾਇਰ ਕੀਤੇ ਆ ਇੱਕ ਫੈਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ ਅਸੀਂ ਮੌਕੇ ਤੇ ਤੁਰੰਤ ਹੀ ਸਾਡਾ ਪੀਸੀਆਰ ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗਾ ਕਾਰਨ ਇਹ ਜਦੋਂ ਕਾਰਨ ਇਹ ਆ ਵੀ ਜਾਨੂੰ 1.5 ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟਰਸ਼ਨ ਕਾਲ ਆਈ ਸੀ ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ ਇਹ ਵੀ ਸਟੋਰ ਉਹਨਾਂ ਦਾ ਹੀ ਆ ਇਹ ਮੇਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ ਗਾਰਡ ਕਰਕੇ ਉਧਰ ਨੂੰ ਹਿੰਮਤ ਨਹੀਂ ਕਰ ਸਕੇ ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਆ ਵੇਖੋ ਜੀ ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤਨਾਤ ਆ ਹੁਣ ਇਹ ਜਿਹੜੀਆਂ ਇਨਸੀਡੈਂਟ ਨੂੰ ਹੋ ਜਾਂਦਾ ਵਾ ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਡੀ ਜਿਹੜੇ ਵੀ ਜਿਹੜੇ ਜਿਹੜੇ ਵੀ ਪਿਛੇ ਇਨਸੀਡੈਂਟ ਹੋਏ ਆ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ ਸਤਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ ਉਹ ਵੀ ਚਾਰੇ ਦੇ ਚਾਰੇ ਬੰਦੇ ਫੜਲੇ ਸੀ ਈਵਨ ਦੈਨ ਜਿਨ੍ਹਾਂ ਨੇ ਥੋ ਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ ਉਹ ਵੀ ਬੰਦੇ ਜਿਹੜੇ ਅਸੀਂ ਟ੍ਰੇਸ ਕਰਕੇ ਇੱਕ ਫੜ ਲਿਆ ਵਾ ਤੇ ਸਾਡੇ ਵੱਲੋਂ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤਨਾਤ ਆ ਪੀਸੀਆਰ ਵਿਦਨ 2 ਮਿੰਟਸ ਇੱਥੇ ਪਹੁੰਚਿਆ ਵਾ ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ ਇਹ ਬਾਕੀ ਜਿਹੜੀ ਆ ਇਹਦੀ ਤਫ਼ਤੀਸ਼ ਜਿਹੜੀ ਆ ਲੰਘਾਈ ਨਾ ਕੀਤੀ ਜਾਊਗੀ ਜੋ ਵੀ ਤੱਤ ਸਾਹਮਣੇ ਆਉਣਗੇ ਜੋ ਵੀ ਦੋਸ਼ੀ ਪਾਇਆ ਜਾਣਗੇ ਉਹਨਾਂ ਨੂੰ ਸਖਤ ਤੋਂ ਸਖਤ ਦੰਗਾ ਹੋਣੀ ਲੱਗੀ ਇਹਦੀ ਕੰਡੀਸ਼ਨ ਕਿਤਨਾ ਸੀ ਉਹ ਮੇਰੇ ਮੁਲਾਜ਼ਮ ਗਏ ਆ ਨਾਲ ਹਸਪਤਾਲ ਲੈ ਗਏ ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ ਉਹ ਹੁਣ ਉਹ ਡਾਕਟਰ ਹੀ ਦੱਸ ਸਕਦੇ ਆ ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ ਸਰ ਦੁਕਾਨਦਾਰ ਦਾ ਕਹਿਣਾ ਆ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਆ ਪੁਲਿਸ ਉਹ ਨਹੀਂ ਕੀਤੀ ਗਈ ਪੁਲਿਸ ਦਾ ਪੀਸੀਆਰ ਵੀ ਇੱਥੇ ਲੱਗਾ ਹੋਇਆ ਵਾ ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਸੀ ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਟੀ ਵੱਲੋਂ ਕੋਈ ਢਲ ਨਹੀਂ ਜੇ ਸਿਕਿਉਰਟੀ ਨਾ ਆਉਂਦੀ ਫਿਰ ਉਹਨਾਂ ਦੀ ਦੁਕਾਨ ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ ਤਾਂ ਦੇਖਿਆ ਜਾ ਸਕਦਾ ਹੈ ਕਿ ਕਿਸ ਕਦਰ ਲੋਕ ਐਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਗੋਲੀ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹਕੀਕਤ ਤੋ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ